ਸੋ ਤੁਸੀਂ ਦੇਖ ਸਕਦੇ ਹੋ ਕਿ ਅੱਜ ਜਿਹੜਾ Black Out Punjab, ਪੂਰੇ Punjab ਦੇ ਵਿੱਚ ਕੀਤਾ ਜਾ ਰਿਹਾ, ਕਿਉਂਕਿ ਰਿਹਰਸਲ ਜਿਹੜੀ ਕੀਤੀ ਜਾ ਰਹੀ ਆ। ਸੋ ਨਵਾਂ ਸ਼ਹਿਰ ਦੇ ਹਾਲਾਤ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਔਰ ਆਵਾਜ਼ ਵੀ ਸੁਣਦੇ ਆ ਕਿ ਜਿਹੜਾ ਸਾਇਰਨ ਵੱਜ ਚੁੱਕਾ ਆ। ਔਰ ਇਹਦੇ ਵੱਲੋਂ ਪ੍ਰਸ਼ਾਸਨ ਵੱਲੋਂ ਹਦਾਇਤਾਂ ਸੀ ਕਿ ਜਦੋਂ ਸਾਇਰਨ ਵੱਜੇਗਾ, ਪੂਰੇ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਪੂਰੇ ਸ਼ਹਿਰ ਨੂੰ ਜਿਹੜਾ ਆ ਉਹ Black Out ਕਰ ਦਿੱਤਾ ਜਾਵੇਗਾ। ਫਿਲਹਾਲ ਤੁਸੀਂ ਦੇਖ ਸਕਦੇ ਹੋ, ਭਾਵੇਂ ਲਾਈਟਾਂ ਜਗ ਰਹੀਆਂ, ਪਰ ਜਿਹੜਾ ਸਾਇਰਨ ਆ ਉਹ ਜੋ ਸਰਕਾਰ ਵੱਲੋਂ ਆਰਡਰ ਸੀ, Punjab ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ, ਕਿਉਂਕਿ ਪੁਰਾਣਾ ਪਿਛਲੀ ਗੱਲ ਕਰੀਏ, ਥੋੜੇ ਸਮੇਂ ਪਹਿਲਾਂ ਜਿਹੜੀ ਜੰਗ ਲੱਗੀ ਸੀ ਇੰਡੀਆ ਪਾਕ ਦੇ ਵਿੱਚ, ਭਾਵੇਂ ਅਠਾਰਾਂ ਮਈ ਨੂੰ ਜਿਹੜਾ ਸੀਜ਼ਫਾਇਰ ਹੋ ਗਿਆ ਸੀ, ਪਰੰਤੂ ਅਜੇ ਵੀ ਜਿਹੜੀਆਂ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਔਰ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਸ਼ਾਰੇ ਮਿਲ ਰਹੇ ਕਿ ਹੋ ਸਕਦਾ ਹੈ ਕਿ ਜਿਹੜੀ ਜੰਗ ਹੈ ਉਹ ਰੁਕੀ ਨਹੀਂ ਸੀ, ਕਿਉਂਕਿ ਪ- ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਗੱਲ ਕਹੀ ਸੀ ਕਿ ਜੰਗ ਰੁਕੀ ਨਹੀਂ, ਸਿਰਫ ਤੇ ਸਿਰਫ ਇੱਕ ਉਹਨਾਂ ਨੂੰ ਸੁਨੇਹਾ ਸੀ। ਅਗਰ ਫਿਰ ਅ, ਪਾਕਿਸਤਾਨ ਆਪਣੀ ਹਰਕਤਾਂ ਤੇ ਆਉਂਦਾ ਹੈ ਤੇ ਇਹ ਜੰਗ ਦੁਬਾਰਾ ਜਾਰੀ ਰਹੇਗੀ, ਇਹ ਰੁਕੇਗੀ ਨਹੀਂ। ਸਿਰਫ ਇਹਨੂੰ ਰੋਕਿਆ ਗਿਆ, ਥੋੜੇ ਸਮੇਂ ਦੇ ਲਈ ਜਿਹੜਾ ਸਟਾਪ ਕੀਤਾ ਗਿਆ ਹੈ, ਪਰੰਤੂ ਖਤਮ ਨਹੀਂ ਹੋਈ, ਜੰਗ ਜਿਹੜੀ ਹੈ ਲੱਗੀ ਰਹੇਗੀ। ਤੁਸੀਂ ਤਸਵੀਰਾਂ ਵਿੱਚ ਔਰ ਫ- ਸਾਇਰਨ ਸੁਣ ਸਕਦੇ ਹੋ ਕਿ ਜਿਹੜਾ ਸਾਇਰਨ ਵੱਜ ਚੁੱਕਾ ਹੈ, ਜੋ ਸਰਕਾਰ ਵੱਲੋਂ ਆਦੇਸ਼ ਨੇ, ਕੇਂਦਰ ਸਰਕਾਰ ਵੱਲੋਂ, Punjab ਸਰਕਾਰ ਵੱਲੋਂ, ਕਿ ਪੂਰੇ ਜਿਹੜੇ ਅੱਠ ਵਜੇ ਤੋਂ ਲੈ ਕੇ ਸਵਾ ਅੱਠ ਵਜੇ ਤੱਕ ਜਿਹੜਾ ਹੈ ਨਵਾਂ ਸ਼ਹਿਰ ਨੂੰ Black Out ਜਿਹੜਾ ਘੋਸ਼ਿਤ ਕੀਤਾ ਜਾਊਗਾ, ਪੂਰੀਆਂ ਲਾਈਟਾਂ ਬੰਦ ਕੀਤੀਆਂ ਜਾਣਗੀਆਂ। ਇਹ ਵੀ ਮੈਂ ਦੱਸ ਦੇਣਾ ਚਾਹੁੰਦਾ ਕਿ ਲਾਈਟਾਂ ਬੰਦ ਕਿਉਂ ਕੀਤੀਆਂ ਜਾਂਦੀਆਂ, ਕਿਉਂਕਿ ਜਦੋਂ ਦੁਸ਼ਮਣਾਂ ਦਾ ਜਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਡਰੋਨ ਆਉਂਦੇ ਨੇ, ਤਾਂ ਡਰੋਨਾਂ ਦੇ ਵਿੱਚ ਇਹੋ ਜਿਹੀ ਟੈਕਨੋਲੋਜੀ ਹੈ, ਕਿਉਂਕਿ ਉਹਦੇ ਵਿੱਚ ਕੋਈ ਜਿਹੜਾ ਹੈ ਚਾਲਕ ਨਹੀਂ ਹੁੰਦਾ, ਸਿਰਫ ਤੇ ਸਿਰਫ ਕੰਟਰੋਲ ਹੁੰਦਾ ਹੈ। ਉਹ ਕੰਟਰੋਲ ਦੇ ਨਾਲ ਜਾਂਦਾ ਤੇ ਉਹ ਕੀ ਦੇਖਦਾ ਕਿ ਜਿੱਥੇ ਹਨੇਰਾ ਆ ਉੱਥੇ ਉਹ ਵਾਰ ਨਹੀਂ ਕਰਦਾ, ਜਿੱਥੇ ਉਹਨੂੰ ਵੀ ਛੋਟੀ ਮੋਟੀ ਲਾਈਟ ਦਿਖਦੀ ਆ ਤਾਂ ਉੱਥੇ ਉਹ ਆਪਣਾ ਬਲਾਸਟ ਕਰਦਾ, ਕੋਈ ਬੰਬ ਸੁੱਟਦਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਅ, ਫਿਰੋਜ਼ਪੁਰ ਦੇ ਵਿੱਚ ਤੁਸੀਂ ਦੇਖਿਆ ਹੋਣਾ ਥੋੜੇ ਸਮੇਂ ਦਿਨ ਪਹਿਲਾਂ ਜਦੋਂ ਇਦਾਂ ਦੇ ਹਾਲਾਤ ਬਣੇ ਹੋਏ ਸੀ, ਲਾਈਟਾਂ ਬੰਦ ਸੀ, Black Out ਸੀਗੇ, ਲੜਾਈ ਲੱਗੀ ਹੋਈ ਸੀ, ਤਾਂ ਫਿਰੋਜ਼ਪੁਰ ਦੇ ਵਿੱਚ ਡਰੋਨ ਨੇ ਇੱਕ ਜਿਹੜਾ ਬਲਾਸਟ ਕੀਤਾ, ਜਿਹਦੇ ਵਿੱਚ ਮਹਿਲਾ ਦੀ ਮੌਤ ਵੀ ਹੋਈ ਸੀ, ਇੱਕ ਪਰਿਵਾਰ ਦੇ ਜਿਹੜਾ ਉਹ ਵੀ ਝੁਲਸਿਆ ਸੀਗਾ। ਸੋ ਇਹ ਇਸ਼ਾਰਾ ਤਾਂ ਹੀ ਹੁੰਦਾ ਆ ਕਿ ਅ, ਤੁਸੀਂ ਆਪਣੀਆਂ ਲਾਈਟਾਂ ਬੰਦ ਕਰ ਲਓ, ਅਗਰ ਕੋਈ ਵੀ ਦੁਸ਼ਮਣ ਆਪਣੇ ਤੇ ਵਾਰ ਕਰਦਾ, ਡਰੋਨ ਆਉਂਦਾ ਆ, ਕੋਈ ਉਹਨਾਂ ਦਾ ਹਥਿਆਰ ਆਉਂਦਾ ਆ, ਤੇ ਉਹ ਜਿਹੜਾ ਆ ਤੁਹਾਡੀ ਲਾਈਟ ਦੇਖ ਕੇ ਤੁਹਾਡੇ ਘਰ ਦੇ ਉੱਤੇ ਕੋਈ ਵਾਰ ਨਾ ਕਰੇ, ਤੁਹਾਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਸੋ ਨਰਿੰਦਰ ਮੋਦੀ ਜੀ ਵੱਲੋਂ ਜਿਹੜਾ ਕੇਂਦਰ ਸਰਕਾਰ ਵੱਲੋਂ, ਗ੍ਰਹਿ ਮੰਤਰਾਲੇ ਵੱਲੋਂ ਜਿਹੜਾ ਆ ਇਹ ਆਦੇਸ਼ ਜਾਰੀ ਕੀਤੇ ਵੱਖ-ਵੱਖ ਸਟੇਟਾਂ ਨੂੰ, ਖਾਸ ਤੌਰ ਤੇ Punjab, ਕਿਉਂਕਿ Punjab ਜਿਹੜਾ ਆ ਸਰਹੱਦੀ ਏਰੀਆ, ਸਰਹੱਦੀ ਏਰੀਆ ਆ, Punjab ਜਿਹੜਾ ਆ ਉਹ ਅ, ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦਾ। ਸੋ ਇਹ ਸੈਂਸਿਟਿਵ ਸਟੇਟ ਕਰਕੇ ਇਹਦੇ ਉੱਤੇ ਜ਼ਿਆਦਾ ਜਿਹੜੀ ਆ ਆਦੇਸ਼ ਲਾਗੂ ਹੁੰਦੇ ਨੇ, ਕਿਉਂਕਿ ਪਹਿਲਾਂ ਦੁਪਹਿਰੇ ਅੱਜ ਮੌਕ ਡਰਿਲ ਵੀ ਕੀਤੀ ਗਈ ਹੈ, ਦੱਸਿਆ ਗਿਆ ਕਿ ਅਗਰ ਅ, ਵਾਰ ਕਰਦਾ ਕੋਈ ਦੁਸ਼ਮਣ ਦੇ ਨਾਲ ਸਾਡੇ ਤੇ ਕੋਈ ਅਟੈਕ ਕਰਦਾ ਹੈ, ਦੁਸ਼ਮਣ ਸਾਡੇ ਤੇ ਅਟੈਕ ਕਰਦਾ ਆ, ਤਾਂ ਉਹ ਬਚਾਓ ਦੇ ਕਿੱਦਾਂ ਰਾਹ ਤੇ ਕਿਵੇਂ ਐਂਬੂਲੈਂਸ ਤੇ ਕੰਮ ਕਰਨਾ, ਕਿਵੇਂ ਉੱਥੋਂ ਦੇ ਫਾਇਰ ਬ੍ਰਿਗੇਡ ਨੇ ਕੰਮ ਕਰਨਾ, ਕਿਵੇਂ ਪੁਲਿਸ ਨੇ ਕੰਮ, ਕਿਵੇਂ ਲੋਕਾਂ ਨੇ ਕੰਮ ਕਰਨਾ, ਕਿਵੇਂ ਸਮਾਜ ਸੇਵੀ ਲੋਕਾਂ ਨੇ ਕੰਮ ਕਰਨਾ ਹੈ, ਕਿ ਜਿਹੜਾ ਆ ਉਹ ਅ, ਲੋਕ ਜਿਹੜੇ ਅਗਰ ਕੋਈ ਘਟਨਾ ਵਾਪਰਦੀ ਹੈ ਤਾਂ ਉੱਥੇ ਜਿਹੜਾ ਆ ਬਚਿਆ ਜਾ ਸਕਦਾ। ਸੋ ਸਾਇਰਨ ਜਿਹੜਾ ਵੱਜ ਚੁੱਕਾ, ਸਵਾ ਅੱਠ ਵਜੇ ਤੱਕ, ਅੱਠ ਤੋਂ ਲੈ ਕੇ ਸਵਾ ਅੱਠ ਤੱਕ ਦਾ ਜਿਹੜਾ ਬੰਦ ਦਾ ਐਲਾਨ ਸੀ ਅ, ਪ੍ਰਸ਼ਾਸਨ Black Out ਦਾ। ਸੋ ਪੂਰਾ ਜਿਹੜਾ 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 ਤਸਵੀਰ ਦਾ ਵੀ ਦੇਖ ਸਕਦੇ, Black Out ਹੋ ਚੁੱਕਾ ਆ, ਭਾਵੇਂ ਕਿ ਗੱਡੀ ਦੀਆਂ ਲਾਈਟਾਂ ਹੈ, ਗੱਡੀਆਂ ਹੀ ਸਿਰਫ ਆ ਜਾ ਰਹੀਆਂ ਨੇ, ਅ, ਪਰ ਸ਼ਹਿਰ ਜਿਹੜਾ ਆ ਹੁਣ ਪੂਰੀ ਤਰ੍ਹਾਂ ਬੰਦ ਹੋ ਚੁੱਕਾ ਆ। ਅ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ।